ਮੈਨੂੰ ਲੱਗਦਾ ਨਾ
ਹਾਂ,
ਮੇਰੇ ਯਾਰ ਪਜਾਮੇ ਦਾ ਭਾਰ ਬਾਹਲਾ।
ਇਹਦਾ ਤੂੰ ਇੱਕ ਚੜੂੰਗਾ ਹੋਰ ਸੈੱਟ ਸਹੀ, ਤੂੰ ਦੇਖੀ ਜਾਈਂ ਪਜਾਮਾ ਤਾਂ ਲੈ ਕੇ ਡਿੱਗ ਪੈਣਾ।
ਹਾਂ, ਉਹ ਦੇਖੀ ਟੌਰ ਜੱਟਾਂ ਦੀ ਹਾਂ ਕੇ ਨੀ। ਕਿਵੇਂ ਬਾਈ?
ਠੀਕ ਆ।
ਪੰਜਾਹ ਕੁ ਰੁਪਈਏ ਹੋਣਗੇ ਬਾਈ ਤੇਰੇ ਕੋਲ?
ਕੀ ਕਰਨੀ?
ਉਹ ਦਵਾਈ ਜੀ ਲੈ ਕੇ ਆਉਣੀ ਯਾਰ।
ਦਵਾਈ ਨਾ ਲੈਣੀ ਆ, ਨਸ਼ਾ ਪੱਤਾ ਖਾਣਾ ਹੁੰਦਾ, ਉਹ ਦਵਾਈ ਲੈਣੀ ਆ।
ਅੱਛਾ, you mean drug?
ਤੇ ਹੋਰ ਕੀ ਕਰਨਾ ਤੁਸੀਂ?
ਨਹੀਂ ਨਹੀਂ ਬਾਈ, ਨਸ਼ਾ ਪੱਤਾ ਤਾਂ ਮੈਂ ਨਾ ਪਹਿਲੇ ਮਹੀਨੇ ਖਾਣਾ ਬੰਦ ਕਰਤਾ ਸੀ, ਉਦੋਂ ਬਾਅਦ ਤਾਂ ਨਸ਼ਾ ਪੱਤਾ ਮੈਨੂੰ ਖਾ ਰਿਹਾ।
ਹੂੰ। ਤੇ ਕੰਮ ਧੰਦਾ ਕਰ ਲਿਆ ਕਰੋ ਕੋਈ।
ਅੱਛਾ, you mean hard work?
ਤੇ ਹੋਰ।
ਬਾਈ ਕੰਮ ਮਿਲਦਾ ਕਿੱਥੇ ਆ ਯਾਰ, ਤੂੰ ਦੱਸ ਮੈਨੂੰ ਕੰਮ ਕਿੱਥੇ? ਪੜ੍ਹੇ ਲਿਖੇ ਬਈ ਤੁਰੇ ਫਿਰਦੇ, ਕੰਮ ਕਿੱਥੇ
ਆਹ ਕੰਮ ਹੀ ਆ, ਆਹ ਕਰ ਲੈ।
ਬਾਈ? ਤੈਨੂੰ ਪਤਾ ਹੀ ਹੈ ਜੇ ਪੈਲੀ ਪੱਠਾ ਹੋਵੇ ਤਾਂ ਰੇਹ ਵੀ ਸੱਟ ਲਿਆ ਕਰਗੇ। ਹੈਂ?
ਹੁਣ ਜੇ ਪੈਲੀ ਪੱਠਾ ਹੈ ਨਹੀਂ, ਫਿਰ ਨਸ਼ੇ ਚੋਂ ਕੀ ਖੱਟਿਆ?
ਅੱਛਾ, you mean achievement.
ਹੂੰ।
ਬਾ ਪ੍ਰਾਪਤੀ ਬਾਈ ਇਹ ਹੀ ਆ ਵੀ ਨਿਆਣਿਆਂ ਹੁੰਦਿਆਂ ਨੇ ਸੁਣਿਆ ਸੀਗਾ ਵੀ ਧਰਤੀ ਘੁੰਮਦੀ ਆ।
ਹੂੰ।
ਬਾ ਜਦੋਂ ਇਹ ਗਲਤ ਕੰਮ ਕਰਨ ਲੱਗ ਗਏ ਨਾ, ਉਦੋਂ ਪਤਾ ਲੱਗ ਗਿਆ ਗਵਾਂਢੀਆਂ ਦੀ ਵੱਟ ਬਾਈ ਸਾਡੀ ਕੋਹੜੀ ਨਾਲੋਂ ਛੇ ਕਿੱਲੇ ਦੂਰ ਹੁੰਦੀ ਸੀ
ਹੂੰ।
ਤੇ ਹੁਣ ਜਮਾਂ ਨੇੜੇ ਆ ਗਈ। ਪਤਾ ਲੱਗ ਗਿਆ ਵੀ ਧਰਤੀ ਘੁੰਮਦੀ ਆ। ਆਹ ਪ੍ਰਾਪਤੀ ਆ।
ਹੂੰ। ਫਿਰ ਮੇਰੇ ਨਾਲ ਕਰਾ ਦੇ ਕੰਮ।
ਕੀ ਕਰਾਉਣਾ, ਕੀ ਕੰਮ?
ਆ ਰੇਹ ਸਟਾ ਦੇ, ਲੈ ਲਈ ਸੱਠ ਸੱਤਰ ਬੋਰੀ ਦੇ।
ਹਾਂ, ਅੱਛਾ ਵੀ ਇੱਕ ਬੋਰੀ ਖਿਲਾਰੀ ਤੇ ਸੱਤਰ ਰੁਪਈਏ ਹੈਂ, ਐਂ ਸਿੱਟੀ ਤੇ ਐਂ ਮੁੜ ਆਉਣਾ ਹੈਂ।
ਹੂੰ। ਸੱਤਰ ਰੁਪਈਏ। ਹੂੰ। ਹੂੰ। ਬਸ। ਹੂੰ।
ਜੇ ਮੈਂ ਦਸ ਸੱਟਤੀਆਂ
ਦਸ ਸੱਟਤੀਆਂ ਤੇ ਲਾ ਲਾ ਹਿਸਾਬ, ਸੱਤ ਸੌ ਬਣ ਗਿਆ।
ਸੱਤ ਸੌ ਬਣ ਜੂ।
ਹੂੰ।
ਇਹ ਸੱਤ ਸੌ ਤਾਂ ਬਹੁਤ ਹੁੰਦਾ ਯਾਰ।
ਤੇ ਹੋਰ।
ਤੇ ਬਾਹ ਹੈਗਾ ਚੜੂੰਗਾ
ਚੜੂੰਗਾ ਹੈਗਾ।
ਫੇਰ ਤਾਂ ਗੱਲ ਬਣ ਗਈ। ਬਾਹ ਆਹ ਕੀ ਲਾਇਆ ਵਿੱਚ?
ਇਹ ਜੈਂਕ।
ਕਿੱਡਾ ਕੰਮ ਆ ਯਾਰ ਇਹਦਾ ਸਿੱਟ
ਇਹ ਤਾਂ ਸੌਖਾ ਹੀ ਆ ਕੰਮ, ਮੁਫਤ ਦੇ ਰੁਪਈਏ ਆ ਤਾਂ।
ਹੈਂ ਹੈਂ ਬਾਈ?
ਹੂੰ।
ਬਈ ਜਿਹੜਾ ਅੰਬਾਨੀ ਕਾ ਮੁੰਡਾ ਯਾਰ, ਉਹਨੂੰ ਤਾਂ ਗੋਲੀ ਗੱਟਾ ਯਾਰ ਮੈਡੀਕਲ ਵਾਲੇ ਉਧਾਰ ਦੇ ਦਿੰਦੇ ਹੋਣਗੇ।
ਹੂੰ। ਦੇ ਦਿੰਦੇ ਹੋਣਗੇ ਉਧਾਰ, ਜੇ ਉਹ ਨਸ਼ਾ ਖਾਂਦੇ ਹੁੰਦੇ, ਤੇਰੇ ਵਾਂਗੂ ਧੱਕੇ ਖਾਂਦੇ ਉਹ ਤੁਰੇ ਫਿਰਦੇ।
ਅੱਛਾ।
ਹਾਂ, ਨਸ਼ੇ ਵਾਲੇ ਬੰਦੇ ਦਾ ਇਹੀ ਹਾਲ ਹੁੰਦਾ। ਨਸ਼ੇ ਵਾਲੇ ਹੁੰਦੇ ਅੰਬਾਨੀ ਹੋਣੀ ਇੱਥੋਂ ਤੱਕ ਪਹੁੰਚ ਜਾਂਦੇ।
ਲੈ ਵੀ ਜੌਬ ਸਟਾਰਟ ਆ ਫਿਰ।
ਹੂੰ, ਜੌਬ ਹੋ ਗਈ ਸਟਾਰਟ।
ਆ ਤਾਂ ਗੱਲ ਬਣ ਗਈ ਯਾਰ। ਹੈਂ, ਦਸ ਬੋਰੀਆਂ ਸਿੱਟੋ ਤੇ ਮਿੰਟੋ ਮਿੰਟ ਹੀ ਪੈਸੇ ਬਣਾਓ।
ਹੂੰ।
ਤੇ ਜੇ ਬਾਈ ਆਪਾਂ ਐ ਬੋਰੀ ਇੱਥੇ ਵੀ ਨੱਕੇ 'ਚ ਹੀ ਰੱਖ ਦਗੇ, ਐ ਨੱਕੇ 'ਚ ਹੀ ਇੱਕ ਇੱਕ ਬੋਰੀ ਰੱਖ ਦਗੇ।
ਨੱਕੇ 'ਚ ਤਾਂ ਫਿਰ ਮੈਂ ਹੀ ਸਿੱਟੀ ਜਾਊਂ।
ਹੈਂ,
ਨੱਕੇ 'ਚ ਤਾਂ ਮੈਂ ਹੀ ਸਿੱਟ ਦੂੰ।
ਉਹ ਮੈਂ ਕਹੂੰ ਤਾਂ ਪਾਣੀ ਤਾਂ ਗਾਹਾਂ ਹੀ ਜਾਣਾ
ਹਾਂ, ਜਾਣਾ ਤਾਂ ਗਾਹਾਂ ਹੀ ਹੈ। ਫੇਰ ਤਾਂ ਇਕੱਠੀਆਂ ਹੀ ਸਿੱਟ ਦਿੰਦੇ ਆ ਦਸ ਬੋਰੀਆਂ।
ਬਾਈ। ਉਹ ਡਰੋਨ ਜਿਹਾ ਹੈ ਨੀ ਤੁਹਾਡੇ ਕੋਲੇ ਵੀ ਐ ਉੱਤੋਂ ਦੀ ਐ ਛਿੜਕਣਾ ਹੋਵੇ ਐ ਰਿਮੋਟ ਨਾਲ ਹੀ?
ਹੈਗਾ ਹੈਗਾ।
ਹੈਂ, ਉਹ ਉਹਦੇ ਨਾਲ ਨਾ ਸੌਖਾ ਰਹੂ।
ਉਹ ਝੋਨਾ ਛੋਟਾ ਕਰਕੇ ਨਹੀਂ ਉਹਦੇ ਨਾਲ ਹਜੇ ਸਿੱਟਦੇ।
ਅੱਛਾ,
ਹਾਂ, ਹੈਗਾ ਹੈਗਾ, ਘਰੇ ਪਿਆ ਉਹ।
ਓਏ ਭਾਰਾ ਨਾ, ਭਾਰਾ।
ਹੂੰ ਹੂੰ, ਹੈਗਾ ਭਾਰਾ।
ਇਹ ਗਾਰੇ ਚ ਖੁੱਬਦਾ ਤਾਂ ਨਹੀਂ ਬਾਈ ਬੰਦਾ?
ਨਾ ਨਾ ਨਾ, ਪੈਰ ਹੀ ਨਹੀਂ ਲੱਗਦੇ ਥੱਲੇ, ਨਸ਼ੇ ਪੱਤੇ ਵਾਲੇ ਦੇ ਤਾਂ ਜਮਾਂ ਹੀ ਨਹੀਂ ਲੱਗਦੇ।
ਨਹੀਂ, ਡਾਊਨ ਆ ਨਾ ਕੰਮ ਹਲੇ, ਡਾਊਨ ਆ ਨਾ ਕੰਮ ਹਜੇ ਪੂਰਾ।
ਹੂੰ।
ਓਹੋ,
ਚੜੂੰਗਾ ਵੀ ਦੇਖ ਨਵਾਂ ਏ।
ਚੜੂੰਗਾ ਬੋਲਾ।
ਹੂੰ, ਬੱਤਰਾਂ ਲਵਾ ਕੇ ਲਿਆਂਦੀਆਂ ਇਹ।
ਚੱਲ ਵੇ ਨੇ,
ਤੂੰ
ਇਹ ਜ਼ਰੂਰੀ ਹੁੰਦਾ ਬਾਈ ਐ ਪਾਣੀ ਭਰ ਕੇ ਰੱਖਣਾ ਯਾਰ, ਸੁੱਕੇ 'ਚ ਨਹੀਂ ਲੋਟ।
ਇਹ ਹੈ, ਇਹ ਜ਼ਰੂਰੀ ਹੁੰਦਾ ਪਾਣੀ ਭਰ ਕੇ ਰੱਖਣਾ, ਫੇਰ ਹੀ ਮੁੱਕੂ ਪਾਣੀ।
ਹਾਂ ਚਲੋ
ਆਇਆ ਰਲਿਆ ਮਗਰ ਰਹਿ ਗਿਆ।
ਬਾਈ। ਨਾ ਯਾਰ, ਮੈਨੂੰ ਲੱਗਦਾ ਨਾ
ਹਾਂ,
ਮੇਰੇ ਯਾਰ ਪਜਾਮੇ ਦਾ ਭਾਰ ਵਾਲਾ।
ਇਹ ਤੂੰ ਇੱਕ ਚੜੂੰਗਾ ਹੋਰ ਸੈੱਟ ਸਹੀ, ਤੂੰ ਦੇਖੀ ਜਾਈਂ ਪਜਾਮਾ ਤਾਂ ਲੈ ਕੇ ਡਿੱਗ ਪੈਣਾ।
ਯਾਰ ਮੈਂ ਤਾਂ ਇੱਕ ਹੋਰ ਚੀਜ਼ ਦੇਖੀ ਆ
ਹਾਂ
ਯਾਰ, ਤੁਹਾਡੇ ਨਾ ਬਾਣ ਚ
ਹਾਂ,
ਧਰਤੀ ਦੀ ਨਾ ਗੁਰੂਤਾਕਰਸ਼ਣ ਵਾਲੀ
ਅੱਛਾ, ਖਿੱਚਦਾ ਥੱਲੇ ਨੂੰ।
ਥੱਲੇ ਨੂੰ ਖਿੱਚਦਾ ਯਾਰ।
ਲੈ।
ਮੇਰੇ ਹਿਸਾਬ ਨਾਲ ਜੇ ਵਿਗਿਆਨੀ ਨਾ ਸਰਚ ਕਰਨ ਬਈ, ਮੈਨੂੰ ਐਂ ਲੱਗਦਾ ਵੀ ਸੈਂਟਰ ਆਫ ਗ੍ਰੈਵਿਟੀ ਫੋਰਸ ਇੱਥੇ ਨਿਕਲੂ।
ਹਾਂ, ਸਾਨੂੰ ਤਾਂ ਇਹ ਗੱਲ ਦਾ ਪਤਾ ਨਹੀਂ ਲੱਗਿਆ।
ਹਾਂ, ਮੈਂ ਯਾਰ ਕਈ ਵਾਰੀ ਸੋਚਦਾ, ਜਦੋਂ ਮੈਂ ਤੁਹਾਡੇ ਖੇਤ ਕੋਲ ਦੀ ਦਾਰੂ ਪੀ ਕੇ ਲੰਘਦਾ, ਮੈਂ ਇੱਥੇ ਆ ਕੇ ਕਿਉਂ ਡਿੱਗਦਾ?
ਹਾਂ, ਧਰਤੀ ਖਿੱਚ ਲੈਂਦੀ ਹੈ।
ਹੁਣ ਮੈਨੂੰ ਪਤਾ ਲੱਗਿਆ ਇਹ ਧਰਤੀ 'ਚ ਖਿੱਚ ਵਾਲੀ। ਓਹੋ, ਇਹ ਤਾਂ ਥੱਲੇ ਨੂੰ ਧੂੰਦੀ ਆ ਬਈ ਬੰਦੇ ਨੂੰ।
ਹਾਂ, ਧਰਤੀ 'ਚ ਖਿੱਚ ਕਾਹਦੀ ਆ, ਜ਼ੋਰ ਲੱਗਦਾ।
ਓਹੋ ਬਾਈ, ਪੱਖਾ ਹੈ ਨਹੀਂ ਇੱਥੇ?
ਹੂੰ,
ਪੱਖਾ
ਪੱਖਾ ਲਿਆਉਣ ਵਾਲਾ ਯਾਰ ਖਰਾਬ ਹੋਇਆ ਵਾ ਦਾਤੀ ਫਰਾ।
ਓਹੋ,
ਹੋਰ
ਹੈ ਕਿ ਯਾਰ ਆਹ ਹਵਾ ਮੂਹਰੋਂ ਵਾਲੀ, ਜੇ ਆਪਾਂ ਹਵਾ ਬੰਦ ਵਾਲੇ ਦਿਨਾਂ 'ਚ ਪਾ ਲਈਏ।
ਹਾਂ, ਹਵਾ ਬੰਦ ਵਾਲੇ ਦਿਨਾਂ 'ਚ ਪਾ ਲਾਂਗੇ, ਹੋਰ ਅੜਕ ਜਾਂਦੇ ਆ ਵੀਹ ਦਿਨ, ਉਦੋਂ ਨੂੰ ਝੋਨਾ ਵੱਢਣ ਵਾਲਾ ਹੋ ਜੂ।
ਹਾਂ, ਤੂੰ ਯਾਰ ਮੇਰੇ ਨਾਲ ਹਿਸਾਬ ਹੀ ਕਰ ਲਾ।
ਹਿਸਾਬ ਕੀ ਕਰ ਲਾ ਹੁਣ ਤੇਰੇ ਨਾਲ, ਝੜੂੰਗਾ ਤਾਂ ਇੱਕ ਸਿੱਟਿਆ ਹਜੇ।
ਹਾਂ, ਤੇ ਫਿਰ ਪੈਸੇ ਦੇ ਦੇ ਜਿੰਨੇ ਬਣੇ ਮੇਰੇ।
ਪੈਸੇ ਲੈ ਲਾ, ਆਪਾਂ ਚਾਰ ਝੜੂੰਗੇ ਕਰਦੇ ਆਂ ਬੋਰੀ ਦੇ।
ਹਾਂ
ਦੇਖ ਲੈ, ਇੱਕ ਝੜੂੰਗਾ ਦੇ ਤੇਰੇ ਸੋਲਾਂ ਸਤਾਰਾਂ ਰੁਪਈਏ ਬਣੇ, ਉਹਨੇ ਦਾ ਤੂੰ ਝੋਨਾ ਮਿੱਧਤਾ ਹੋਊ।
ਹਾਂ, ਇਹਦਾ ਮਤਲਬ ਘਾਟਾ ਪੈ ਰਿਹਾ ਮੈਨੂੰ
ਘਾਟਾ ਪਹਿਲਾਂ ਹੋ ਸਕਦਾ ਤੇਰੇ ਸਿਰ ਟੁੱਟ ਜਾਣ ਜੇ ਸਹੀ ਹਿਸਾਬ ਕਰਨਾ ਹੋਵੇ।
ਵੀ ਇਹ ਹਿਸਾਬ ਨਾਲ ਫਿਰ ਹਾਰਡ ਵਰਕ ਕਰਨ 'ਚ ਤਾਂ ਕੋਈ ਫਾਇਦਾ ਨਹੀਂ ਇਹ ਦੇਸ਼ ਦੇ ਵਿੱਚ, ਕੋਈ ਸਮਾਰਟ ਵਰਕ ਕਰਨਾ ਚਾਹੀਦਾ ਮੈਨੂੰ ਐਂ ਲੱਗਦਾ। ਲੈ ਵੀ ਫਿਰ ਮੇਰੇ ਤਾਂ ਹੱਥ ਖੜੇ ਆ, ਮੈਂ ਤਾਂ ਜਾਣਾ ਨਾ, ਮੈਂ ਤਾਂ ਕੋਈ ਹੋਰ ਕੰਮ ਕਰਦਾ ਜਾ।
ਅੱਛਾ, ਇਹਦਾ ਮਤਲਬ you mean hand ਜੱਪ।
<laughs> No, no, no.